ਅੰ.ਮ੍ਰਿ.ਤਪਾਲ ਸਿੰਘ ਦੇ ਨਾਲ ਸੰਬੰਧਿਤ ਖਬਰ ਦਾ। ਰਵਨੀਤ ਬਿੱਟੂ ਦੇ ਵੱਲੋਂ ਅੰ.ਮ੍ਰਿ.ਤਪਾਲ ਸਿੰਘ ਤੇ ਬਿਆਨ ਦਿੱਤਾ ਗਿਆ, ਜਿਸ ਦੇ ਵਿੱਚ ਅੰ.ਮ੍ਰਿ.ਤਪਾਲ ਸਿੰਘ ਦੇ ਮਾਪਿਆਂ ਦੀ ਗੱਲ ਸੁਣਨ ਲਈ ਰਵਨੀਤ ਬਿੱਟੂ ਤਿਆਰ ਹਨ। ਉਹਨਾਂ ਆਖਿਆ ਕਿ ਜੇ ਕੋਈ ਦੇਸ਼ ਵਿੱਚ ਸੁਧਾਰ ਕਰਨਾ ਚਾਹੁੰਦਾ ਹੈ ਤਾਂ ਮੈਂ ਉਸ ਦੇ ਨਾਲ ਖੜਾ ਹਾਂ। ਜੇ ਅੰ.ਮ੍ਰਿ.ਤਪਾਲ ਸਿੰਘ ਦੀ ਕੋਈ ਗੱਲ ਹੈ ਤਾਂ ਦੇਸ਼ ਲਈ ਚੰਗੀ ਹੀ ਹੋਵੇਗੀ, ਤਾਂ ਅਸੀਂ ਉਹਨਾਂ ਦੇ ਨਾਲ ਹਾਂ। ਬੰਦੀ ਸਿੰਘਾਂ ਬਾਰੇ ਇੱਥੇ ਉਹਨਾਂ ਦੇ ਵੱਲੋਂ ਆਖਿਆ ਗਿਆ ਤੇ ਨਾਲ ਹੀ ਕਿਹਾ ਗਿਆ ਕਿ ਬੰਦੀ ਸਿੰਘਾਂ ਬਾਰੇ ਵੀ ਰਵਨੀਤ ਬਿੱਟੂ ਬੋਲੇ ਤੇ ਕਿਹਾ ਕਿ ਬੰਦੀ ਸਿੰਘਾਂ ਤੇ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ, ਇਹ ਆਖਿਆ ਹੈ ਰਵਨੀਤ ਬਿੱਟੂ ਨੇ। ਤਾਂ ਗੱਲਾਂ ਹੀ ਗੱਲਾਂ ਦੇ ਵਿੱਚ ਉਹਨਾਂ ਦੇ ਵੱਲੋਂ ਸੰਕੇਤ ਦਿੱਤੇ ਗਏ ਤੇ ਕਿਹਾ ਗਿਆ ਕਿ ਮੈਂ ਅੰ.ਮ੍ਰਿ.ਤਪਾਲ ਸਿੰਘ ਦੇ ਨਾਲ ਖੜਾ ਹਾਂ। ਅੰ.ਮ੍ਰਿ.ਤਪਾਲ ਸਿੰਘ ਜੇ ਚਾਹੁੰਦੇ ਨੇ ਚੰਗਾ ਕਰਨਾ, ਜੇ ਚਾਹੁੰਦੇ ਨੇ Punjab ਲਈ ਚੰਗਾ ਚਾਹੁੰਦੇ ਨੇ ਦੇਸ਼ ਲਈ, ਤਾਂ ਫਿਰ ਉਹਨਾਂ ਦੇ ਨਾਲ ਮੈਂ ਖੜਾ ਹਾਂ, ਇਹ ਆਖਿਆ ਗਿਆ ਹੈ ਰਵਨੀਤ ਬਿੱਟੂ ਦੇ ਵੱਲੋਂ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਅੱਜ ਅੰ.ਮ੍ਰਿ.ਤਪਾਲ ਸਿੰਘ ਤੇ ਗੱਲਾਂ ਹੀ ਗੱਲਾਂ 'ਚ ਬੋਲੇ ਤੇ ਕਿਹਾ ਕਿ ਜੇ ਕੋਈ ਦੇਸ਼ 'ਚ ਸੁਧਾਰ ਕਰਨਾ ਚਾਹੁੰਦਾ ਹੈ ਤਾਂ ਮੈਂ ਉਹਨਾਂ ਦੇ ਨਾਲ ਹਾਂ। ਜੇ ਅੰ.ਮ੍ਰਿ.ਤਪਾਲ ਸਿੰਘ ਦੀ ਕੋਈ ਗੱਲ ਹੈ ਦੇਸ਼ ਲਈ ਚੰਗੀ ਹੈ ਤਾਂ ਅਸੀਂ ਉਹਨਾਂ ਦੇ ਨਾਲ ਹਾਂ। ਬੰਦੀ ਸਿੰਘਾਂ ਬਾਰੇ ਵੀ ਇਸ ਦੌਰਾਨ ਰਵਨੀਤ ਬਿੱਟੂ ਬੋਲੇ ਤਾਂ ਰਵਨੀਤ ਬਿੱਟੂ ਨੇ ਵੀ ਕਿਹਾ ਕਿ ਬੰਦੀ ਸਿੰਘਾਂ ਤੇ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ, ਉਹ ਕਾਨੂੰਨ ਅੱਗੇ ਕੰਮ ਕਰੇਗਾ, ਇਹ ਆਖਿਆ ਰਵਨੀਤ ਬਿੱਟੂ ਨੇ। ਅੰ.ਮ੍ਰਿ.ਤਪਾਲ ਸਿੰਘ ਦੇ ਮਾਪਿਆਂ ਦੀ ਗੱਲ ਸੁਣਨ ਲਈ ਰਵਨੀਤ ਬਿੱਟੂ ਤਿਆਰ ਹੈ।
ਨੇ ਇੱਕ Punjab ਦੇ ਮੰਤਰੀ ਦੀ ਜ਼ਿੰਮੇਵਾਰੀ ਦਿੱਤੀ ਆ, ਮੈਂ ਚਾਹੂੰਗਾ ਵੀ ਉਹ ਸਾਡੀ ਗੱਲ ਜ਼ਰੂਰ ਸੁਣਨ ਤੇ ਕਰਨ। ਤੇ ਮੈਂ ਉਦੋਂ ਬਾਅਦ ਇੱਕ ਐਜ਼ ਏ ਪੰਜਾਬੀ ਹੋਣ ਨਾਤੇ, ਐਜ਼ ਏ ਇੱਕ ਸੈਂਟਰ 'ਚ ਰਿਪਰੈਜ਼ੈਂਟ ਕਰ ਰਹੇ ਹਾਂ, ਮੈਂ ਇਹ ਕਿਹਾ ਵੀ ਮੈਂ ਜ਼ਰੂਰ ਜੇ ਤਾਂ ਤੁਹਾਡੇ ਰਾਹੀਂ ਮੈਂ ਸੁਨੇਹਾ ਚਾਹੁੰਦਾ ਵੀ ਉਹ ਗੱਲ ਕਰਨਾ ਚਾਹਣਗੇ, ਮੇਰੇ ਨਾਲ ਸੰਪਰਕ ਕਰਨਗੇ, ਬਹੁਤ ਅੱਛੀ ਗੱਲ। ਜੇ ਉਹ ਚਾਹਣਗੇ ਵੀ ਮੈਂ ਉਹਨਾਂ ਨਾਲ ਸੰਪਰਕ ਕਰਾਂ ਤਾਂ ਮੈਂ ਉਹ ਵੀ ਜ਼ਰੂਰ ਕਰਾਂਗੇ। ਸਾਨੂੰ ਇਹ 'ਚ ਕੋਈ ਵੀ ਨਹੀਂ, ਜੇ ਕੋਈ ਦੇਸ਼ ਵਾਸੀ ਕੋਈ ਸੁਧਾਰ ਕਰਨਾ ਚਾਹੁੰਦਾ ਆਪਣੇ 'ਚ, ਤੇ ਲੋਕਾਂ ਨੇ ਇੱਕੋ ਗੱਲ ਤੇ ਉਹਨੂੰ ਮੈਂਡੇਟ ਦਿੱਤਾ, ਮੈਂਬਰ ਪਾਰਲੀਮੈਂਟ ਬਣਾਇਆ, ਕੀ ਪਤਾ ਉਹਦੇ ਮਨ 'ਚ ਕੀ ਗੱਲ ਆ, ਕਿਉਂਕਿ ਉਹਦੇ ਫਾਦਰ ਉਹਦੇ ਮਾਤਾ ਜੀ ਉਹਨੂੰ ਮਿਲਦੇ ਤਾਂ ਉਹੀ ਨੇ ਨਾ। ਜੇ ਉਹਨਾਂ ਦੀ ਕੋਈ ਗੱਲ ਦੇਸ਼ ਲਈ ਚੰਗੀ ਹੋਏਗੀ, ਦੇਸ਼ ਦੇ ਕਾਨੂੰਨ ਲਈ ਚੰਗੀ ਹੋਏਗੀ, ਤੇ ਉਹ ਜ਼ਰੂਰ ਮੈਂ ਉਹਨਾਂ ਦੀ ਗੱਲ ਸੁਣ ਕੇ ਜੋ ਮੈਂ ਪਹੁੰਚਾ ਸਕੂੰਗਾ, ਕਿਉਂਕਿ ਇਹ 'ਚ ਇੰਟਰਵੀਨ ਸਟੇਟ ਗਵਰਨਮੈਂਟ ਨੇ ਬਹੁਤ ਵੱਡਾ ਕਰਨਾ, ਕਿਉਂਕਿ ਜਿਹੜਾ ਐਨ ਐਸ ਏ ਲੱਗਦਾ ਏ ਉਹ ਸੂਬੇ ਦੀ ਸਰਕਾਰ ਆ ਜਿਹੜੀ ਉਹ ਰეკਮੈਂਡ ਕਰਦੀ ਹੈ, ਤੇ ਉਹ ਅੱਗੇ ਉਹਦੀ ਸਜ਼ਾ ਵਧਾਉਣ ਲਈ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਮਾਨ ਸਾਹਿਬ, ਉਹਨਾਂ ਨੇ ਅੱਗੇ ਚਿੱਠੀ ਲਿਖਤੀ ਆ, ਉਹਨੂੰ ਐਕਸਟੈਂਡ ਕਰ ਲਈ ਉਹਨਾਂ ਦੇ ਐਨ ਐਸ ਏ ਲਈ।
ਹਿੰਦੀ ਜਿਹੜੀ ਮੈਂ ਤੇਰੀ ਲਾਈ ਹੈ ਚਾਹ ਪੱਤੀ
ਤੇ ਜਿਹੜਾ ਫੜਿਆ ਏ ਉਹ ਵੀ ਸਟੇਟ ਗਵਰਨਮੈਂਟ ਨੇ ਫੜਿਆ।
ਠੰਡ ਤੁਹਾਨੂੰ ਬਹੁਤ ਦੇ ਦੀ ਹੈ।
ਐਜ਼ ਏ ਸੈਂਟਰ ਗਵਰਨਮੈਂਟ ਦੇ ਨੁਮਾਇੰਦੇ ਮੈਂ ਉਹਨਾਂ ਦੀ ਗੱਲ ਜ਼ਰੂਰ ਸੁਣ ਕੇ ਤੇ ਜੋ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਵਾਲੀ ਗੱਲ ਹੋਊਗੀ ਉਹ ਜ਼ਰੂਰ ਮੈਂ ਪਹੁੰਚਾਊਂਗਾ।
ਠੰਡ ਤਾਂ ਹੀ ਮੂਡ ਕੋਈ ਨਹੀਂ।
ਸੁਣਿਆ ਤੁਸੀਂ ਰਵਨੀਤ ਬਿੱਟੂ ਨੂੰ, ਉਹਨਾਂ ਆਖਿਆ ਕਿ ਜੇ ਕੋਈ ਚੰਗਾ ਕਰਨਾ ਚਾਹੁੰਦਾ ਹੈ ਤਾਂ ਉਹਨਾਂ ਦੇ ਨਾਲ ਖੜਨਾ ਚਾਹੀਦਾ, ਉਹਨਾਂ ਦੇ ਨਾਲ ਖੜਨ ਦੇ ਵਿੱਚ ਗੁਰੇਜ਼ ਨਹੀਂ ਹੈ। ਤਾਂ ਅੰਮ੍ਰਿਤਪਾਲ ਸਿੰਘ ਜੇ Punjab ਲਈ, ਜੇ ਦੇਸ਼ ਲਈ ਕਰਨਾ ਚਾਹੁੰਦੇ ਨੇ, ਉਹਨਾਂ ਦੇ ਨਾਲ ਮੈਂ ਖੜਾ ਹਾਂ, ਇਹ ਆਖਿਆ ਰਵਨੀਤ ਬਿੱਟੂ ਨੇ। ਅੰਮ੍ਰਿਤਪਾਲ ਸਿੰਘ ਤੇ ਰਵਨੀਤ ਬਿੱਟੂ ਅੱਜ ਖੁੱਲ ਕੇ ਬੋਲੇ ਨੇ, ਤਾਂ ਇਹ ਆਖਿਆ ਗਿਆ ਉਹਨਾਂ ਦੇ ਵੱਲੋਂ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਖੜੇ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਵੱਡਾ ਬਹੁਮਤ ਹਾਸਲ ਕਰਕੇ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਹਲਕੇ ਤੋਂ ਜਿੱਤ ਹਾਸਲ ਕਰ ਚੁੱਕੇ ਨੇ। ਬਤੌਰ ਸਾਂਸਦ ਵਜੋਂ ਅਜੇ ਤਾਂ ਸਹੁੰ ਚੁੱਕਣੀ ਅਜੇ ਬਾਕੀ ਹੈ, ਪਰ ਉਸ ਤੋਂ ਪਹਿਲਾਂ ਵੱਡਾ ਬਹੁਮਤ ਅੰਮ੍ਰਿਤਪਾਲ ਸਿੰਘ ਨੇ ਹਾਸਲ ਕਰ ਲਿੱਤਾ ਹੈ ਤੇ ਹੁਣ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਨ ਨੂੰ ਵੀ ਤਿਆਰ ਹਨ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ। ਤੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇ ਕੋਈ ਕੰਮ ਚੰਗਾ ਕਰਦਾ ਹੈ ਉਹਨਾਂ ਦੇ ਨਾਲ ਖੜੇ ਹਾਂ, ਹਾਂ ਪਰ ਜੇ ਕੁਝ ਗਲਤ ਕਰਦਾ ਹੈ, ਜੇ ਕੋਈ ਵੀ ਇਨਸਾਨ ਕਰਦਾ ਹੈ ਗਲਤ, ਤਾਂ ਫਿਰ ਉਸ ਦੇ ਖਿਲਾਫ ਬਣਦੀ ਕਾਰਵਾਈ ਤਾਂ ਹੋਵੇਗੀ। ਪਰ ਅੰਮ੍ਰਿਤਪਾਲ ਸਿੰਘ ਦੇ ਮੈਂ ਨਾਲ ਮੈਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਨ ਨੂੰ ਤਿਆਰ ਹਾਂ। ਅੰਮ੍ਰਿਤਪਾਲ ਸਿੰਘ ਜੇ Punjab ਲਈ ਚੰਗਾ ਕਰਨਾ ਚਾਹੁੰਦੇ ਹਨ, ਸੁਧਾਰ ਕਰਨਾ ਚਾਹੁੰਦੇ ਹਨ Punjab ਲਈ, ਤਾਂ ਉਹਨਾਂ ਦੇ ਨਾਲ ਸਾਥ ਦੇਣਾ ਕੋਈ ਗੁਰੇਜ਼ ਨਹੀਂ ਹੈ। ਇਮਾਮ ਸਿੰਘ ਖਾਰਾ ਬਣ ਚੁੱਕੇ ਨੇ, ਅੰਮ੍ਰਿਤਪਾਲ ਸਿੰਘ ਦੇ ਵਕੀਲ ਵੀ ਹਨ, ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਇਮਾਮ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ, ਰਵਨੀਤ ਬਿੱਟੂ ਦੇ ਬਿਆਨ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰ ਕਿਵੇਂ ਦੇਖਦੇ ਨੇ?
ਨਹੀਂ ਜੀ, ਦੇਖੋ, ਕੋਈ ਵੀ ਬੰਦਾ ਕਿਸੇ ਵੀ ਪਾਰਟੀ ਦਾ ਹੋਵੇ, ਜੋ ਕੋਈ ਵੀ ਮੈਂ ਕਹੂੰਗਾ ਵੀ ਜੋ ਚਾਹੁੰਦਾ ਵੀ ਬੰਦੀ ਸਿੰਘ ਨੇ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਜਿਹੜੇ ਨੌ ਸਾਥੀ ਨੇ ਡਿਬਰੂਗੜ੍ਹ ਜੇਲ੍ਹ 'ਚ ਨੇ, ਤੀਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ, ਚਾਲੀ ਜਿਹੜੇ ਨੌਜਵਾਨ ਨੇ Punjab ਦੇ, ਉਹ ਇਸ ਸਮੇਂ ਬੰਦੀ ਸਿੰਘ ਬਣੇ ਹੋਏ ਜੇਲ੍ਹਾਂ ਵਿੱਚ ਬੰਦੀ ਨੇ ਉਹ, ਤੇ ਹੋਰ ਜਿਹੜੇ ਕੋਈ ਪੁਰਾਣੇ ਬੰਦੀ ਸਿੰਘ ਨੇ, ਚਾਹੇ ਕੋਈ ਵੀ ਪਾਰਟੀ ਵਾਲਾ, ਕੋਈ ਭਾਜਪਾ ਵਾਲਾ, ਕਾਂਗਰਸ ਵਾਲਾ, ਬਾਦਲ ਦਲ ਦਾ, ਆਮ ਆਦਮੀ ਪਾਰਟੀ ਦਾ, ਜੇ ਕੋਈ ਵੀ ਇਸ ਚੀਜ਼ ਦਾ ਹੁੰਗਾਰਾ ਭਰਦਾ ਹੈ ਤੇ ਉਹਦੀ ਵਾਕਈ ਕੋਈ ਮਨਸ਼ਾ ਹੈਗੀ ਹੈ ਤੇ ਉਹ ਉਹਨਾਂ ਦੇ ਕੋਈ ਹੱਲ ਵੀ ਕਰਨਾ ਚਾਹੁੰਦਾ ਹੈ, ਤਾਂ ਮੇਰੇ ਹਿਸਾਬ ਨਾਲ ਉਸ ਚੀਜ਼ ਨੂੰ welcome ਕਰਨਾ ਚਾਹੀਦਾ ਹੈ ਵੀ ਆਖਿਰ ਕਿੰਨੇ ਨੌਜਵਾਨ ਨੇ, ਕਿੰਨਿਆਂ ਦੇ ਕਾਰੋਬਾਰ ਰੁਲ ਗਏ, ਜੋ ਟਰਾਂਸਪੋਰਟ ਦੇ ਬਿਜ਼ਨਸ ਤਬਾਹ ਹੋ ਗਏ, ਫਰਨੀਚਰ ਦੀਆਂ ਦੁਕਾਨਾਂ ਰੁਲ ਗਈਆਂ, ਜੋ ਭਾਈ ਕਲਸੀ ਨੇ ਉਹਨਾਂ ਦੇ ਜਿਹੜੇ ਮੂਵੀ ਬਿਜ਼ਨਸ ਸੀ ਉਹ ਰੁਲ ਗਿਆ, ਤੀਹ ਤੀਹ ਸਾਲ ਤੋਂ ਜਿਹੜੇ ਸਾਡੇ ਕੌਮ ਦੇ ਹੀਰੋ ਨੇ ਉਹ ਜੇਲ੍ਹਾਂ ਵਿੱਚ ਬੈਠੇ ਨੇ। ਤਾਂ ਮੇਰੇ ਹਿਸਾਬ ਨਾਲ ਵੀ ਇਸ ਚੀਜ਼ ਨੂੰ, ਜੋ ਬੰਦੀ ਸਿੰਘਾਂ ਦਾ ਮਸਲਾ ਹੈ, ਇਸ ਨੂੰ ਸਾਰਿਆਂ ਨੂੰ ਇੱਕ ਬੜੀ ਜ਼ਿਆਦਾ ਮੈਂ ਕਹੂੰਗਾ ਮੇਨ ਨਿਗਾਹ ਦੇ ਨਾਲ ਦੇਖਣਾ ਚਾਹੀਦਾ ਹੈ ਤੇ ਇਸ ਚੀਜ਼ ਦਾ ਹੱਲ ਹੋਣਾ ਚਾਹੀਦਾ ਹੈ।
ਇਮਾਨ ਜੀ, ਤੁਹਾਨੂੰ ਲੱਗਦਾ ਹੈ ਕਿ ਭਾਜਪਾ ਕੁਝ ਸੌਫਟ ਰਵੱਈਆ ਹੁਣ ਅਪਣਾਉਣ ਜਾ ਰਹੀ ਹੈ ਅੰਮ੍ਰਿਤਪਾਲ ਸਿੰਘ ਲਈ, ਇਸ ਦੀ ਇਸ ਕਰਕੇ ਅਜਿਹੇ ਬਿਆਨ ਦਿੱਤੇ ਗਏ? ਇਸ ਤੋਂ ਪਹਿਲਾਂ ਵੀ ਕੋਈ ਭਾਜਪਾ ਆਗੂ ਨੇ ਕੋਈ ਸਾਥ ਦੇਣ ਦੀ ਗੱਲ ਕੀਤੀ ਹੋਵੇ?
ਨਹੀਂ, ਦੇਖੋ, ਰਵੱਈਏ ਤਾਂ ਬੜੀਆਂ ਪਾਰਟੀਆਂ ਅਪਣਾਉਂਦੀਆਂ ਹੁੰਦੀਆਂ ਨੇ, ਉਹ ਵੋਟਾਂ ਲੈਣ ਖਾਤਰ Punjab ਦੀਆਂ, ਸਿੱਖ ਕੌਮ ਦੀਆਂ ਵੱਡੇ ਵੱਡੇ ਬਿਆਨ ਦਿੱਤੇ ਜਾਂਦੇ ਹੁੰਦੇ ਆ, ਪਰ ਮਸਲਾ ਤਾਂ ਫੇਰ ਹੀ ਹੱਲ ਹੋਊਗਾ ਨਾ ਜੇ ਬੰਦੀ ਸਿੰਘ ਬਾਹਰ ਆਉਣ। ਕੱਲਾ ਐਵੇਂ ਕਹੀਏ ਆਪਾਂ ਹਨੇਰੇ ਤੀਰ ਮਾਰੀ ਜਾਈਏ ਵੀ ਆਹ ਕਰਵਾ ਦਾਂਗੇ, ਉਹ ਕਰਵਾ ਦਾਂਗੇ, ਗੱਲ ਹੁੰਦੀ ਹੈ ਤੁਸੀਂ ਗਰਾਊਂਡ ਤੇ ਕਰਾ ਕੇ ਦਿਖਾਓ।
ਜਿਹੜੇ ਜਿਹੜੇ ਡਿਬਰੂਗੜ੍ਹ 'ਚ ਸਿੰਘ ਨੇ, Punjab ਦੇ ਨੌਜਵਾਨ ਨੇ ਬੱਤੀ ਸੌ ਕਿਲੋਮੀਟਰ ਦੂਰ ਕਾਲੇ ਪਾਣੀ ਦੀ ਜੇਲ੍ਹ ਕੱਟ ਰਹੇ ਨੇ, ਹੋਰ ਤੀਹ ਤੀਹ ਸਾਲਾਂ ਤੋਂ ਜਿਹੜੇ ਜੇਲ੍ਹ ਦੇ ਵਿੱਚ ਨੇ, ਭਾਈ ਜਗਤਾਰ ਸਿੰਘ ਹਵਾਰੇ ਹੋਰੀ, ਭਾਈ ਜਗਤਾਰ ਸਿੰਘ ਤਾਰੇ ਹੋਰੀ, ਭਾਈ ਰਾਜੋਆਣੇ ਹੋਰੀ, ਉਹਨਾਂ ਗੱਲਾਂ ਤਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ, ਪਰ ਉਹ ਹੱਲ ਵੀ ਕਰਕੇ ਦਿਖਾਉਣ, ਗਰਾਊਂਡ ਤੇ ਕੁਝ ਕੰਮ ਵੀ ਕਰਨ ਜੀ।
ਹੂੰ ਹੂੰ ਜੀ ਠੀਕ ਹੈ। ਇਮਾਨ ਜੀ ਬਣੇ ਰਹਿਣਾ, ਤੁਹਾਡੇ ਕੋਲ ਸਵਾਲ ਜ਼ਰੂਰ ਲਵਾਂਗੇ, ਪਰ ਇਸ ਦੇ ਨਾਲ ਹੀ ਭਾਜਪਾ ਆਗੂ ਹਰਜੀਤ ਗਰੇਵਾਲ ਬਣ ਚੁੱਕੇ ਨੇ, ਉਹਨਾਂ ਦਾ ਵੀ ਰੁਖ ਕਰ ਲੈਂਦੇ ਆ। ਗਰੇਵਾਲ ਜੀ, ਜੋ ਰਵਨੀਤ ਬਿੱਟੂ ਨੇ ਬਿਆਨ ਦਿੱਤਾ ਹੈ, ਕੀ ਤੁਸੀਂ ਅਜਿਹੇ ਬਿਆਨ ਤੋਂ ਸਹਿਮਤ ਹੋ?
ਦੇਖੋ, ਰਵਨੀਤ ਬਿੱਟੂ ਇਸ ਵੇਲੇ ਭਾਰਤ ਸਰਕਾਰ ਆ, ਉਹ ਜੋ ਕਹਿੰਦੇ ਆ ਉਹਨਾਂ ਦੇ ਵਿਚਾਰ ਆ, ਪਰ ਮੇਰੀ ਵਿਚਾਰਧਾਰਾ ਉਹ ਨਹੀਂ ਹੈ।
ਠੀਕ ਹੈ। ਹੂੰ
ਮੈਂ ਮੈਂ ਉਹਨਾਂ ਨੂੰ ਫੋਲੋ ਕਰਾਂ, ਇੱਕ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਵੀ ਹਾਂ, ਇੱਕ ਸਵੈਮ ਸੇਵਕ ਵੀ ਹਾਂ।
ਹੂੰ
ਜੇ ਭਾਈ ਅੰਮ੍ਰਿਤਪਾਲ ਜਿਹੜੇ ਆ ਦੇਸ਼ ਦੀ ਮੁੱਖ ਧਾਰਾ ਨਾਲ ਜੁੜਨਾ ਚਾਹੁੰਦੇ ਆ ਤਾਂ ਜ਼ਰੂਰ ਜੁੜਨ, ਪਰ ਜੋ ਥਾਣਿਆਂ 'ਚ ਜਾ ਕੇ ਨਿਹੱਥੇ ਲੋਕਾਂ ਤੇ ਹਮਲਾ ਕੀਤਾ, ਗੁਰੂ ਗੁਰੂ ਸਾਹਿਬ ਦੀ ਪਾਲਕੀ ਸਾਹਿਬ ਦੀ ਬੇਅਦਬੀ ਕੀਤੀ, ਮੈਂ ਉਸ ਚੀਜ਼ ਤੇ ਸਹਿਮਤ ਨਹੀਂ ਹੈਗਾ।
ਹੂੰ ਹੂੰ
ਉਹ ਨਸ਼ੇ ਛੁਡਵਾਉਣ ਜ਼ਰੂਰ। ਹੁਣ ਉਹ ਇੱਕ ਆਨਰੇਬਲ ਮੈਂਬਰ ਪਾਰਲੀਮੈਂਟ ਇਲੈਕਟ ਹੋਏ ਨੇ,
ਹੂੰ
ਉਹ ਜ਼ਰੂਰ ਆਪਣਾ ਸੇਵਾ ਸੇਵਾਵਾਂ ਜੋ ਲੋਕਾਂ ਨੇ ਉਹਨਾਂ ਨੂੰ ਦਿੱਤੀਆਂ ਨੇ ਉਹ ਨਿਭਾਉਣ, ਪਰ ਭਾਰਤ ਦੇ ਸੰਵਿਧਾਨ ਦੇ ਤਹਿਤ, ਭਾਰਤ ਦੀ ਕਾਨੂੰਨ ਵਿਵਸਥਾ ਦੇ ਤਹਿਤ ਜੇ ਉਹ ਕਰਦੇ ਨੇ ਤਾਂ ਉਹਨਾਂ ਦਾ ਸਵਾਗਤ ਆ।
ਹੂੰ
ਉਹਨਾਂ ਨੂੰ ਨਸ਼ੇ ਛੁਡਵਾਉਣ ਲੱਗੇ ਸੀ, ਅੱਜ ਤਾਂ ਨਸ਼ਿਆਂ ਨਾਲ ਲੋਕ ਮਰ ਰਹੇ, ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਵੀ ਹੁਣ ਕਾਰਵਾਈ ਕਰਾਉਣ, ਇਹ ਜਿਹੜਾ ਨਾਰਕੋ ਟੈਰਰਿਜ਼ਮ ਆ ਇਸ ਦੇ ਖਿਲਾਫ ਵੀ ਕਾਰਵਾਈ ਕਰਵਾਉਣ, ਕਿਉਂਕਿ Punjab 'ਚ ਜੇ ਨਸ਼ੇ ਜਿਹੜੇ ਆ ਵੀਹ ਪਰਸੈਂਟ ਵਧੇ ਨੇ ਔਰ ਹਰ ਰੋਜ਼ ਨਸ਼ਿਆਂ ਨਾਲ ਲੋਕ ਮਰ ਰਹੇ ਆ।
ਹੂੰ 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 ਹੂੰ
ਪਿਛਲੇ ਮੇਰਾ ਖਿਆਲ ਇੱਕ ਮਹੀਨੇ ਦੇ ਅੰਦਰ ਚੌਦਾਂ ਲੋਕ ਮਰ ਚੁੱਕੇ ਨੇ ਨਸ਼ੇ ਨਾਲ ਤੇ ਓਵਰਡੋਜ਼ ਨਾਲ।
ਹੂੰ
ਇਸ ਕਰਕੇ ਉਹ ਜ਼ਰੂਰ ਉਸ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ
ਔਰ ਜੇ ਅੰਮ੍ਰਿਤਪਾਲ ਉਹ ਕੰਮ ਕਰਦੇ ਨੇ ਤਾਂ ਅਸੀਂ ਵੀ ਉਹਨਾਂ ਦੇ ਸਮਰਥਕ ਹੈ, ਐਸੀ ਕੋਈ ਗੱਲ ਨਹੀਂ ਹੈ।
ਹੂੰ
ਅੱਛੇ ਕੰਮ ਦਾ ਸਵਾਗਤ ਕਰਾਂਗੇ, ਕਿਉਂ ਨਹੀਂ ਕਰਾਂਗੇ।
ਹੂੰ ਠੀਕ ਹੈ। ਇਮਾਨ ਜੀ ਵੀ ਬਣੇ ਹੋਏ ਨੇ, ਇਮਾਨ ਸਿੰਘ ਖਾਰਾ, ਉਹਨਾਂ ਦਾ ਵੀ ਇੱਕ ਉਹਨਾਂ ਤੋਂ ਵੀ ਸਵਾਲ ਲੈ ਲੈਂਦੇ ਆ। ਇਮਾਨ ਜੀ, ਹਰਜੀਤ ਗਰੇਵਾਲ ਨਾਲ ਵੀ ਗੱਲਬਾਤ ਹੋਈ, ਉਹਨਾਂ ਨੇ ਵੀ ਕਿਹਾ ਕਿ ਅਸੀਂ ਵੀ ਅਸੀਂ ਇਸ ਗੱਲ ਦਾ ਸਮਰਥਨ ਜ਼ਰੂਰ ਕਰਦੇ ਹਾਂ ਕਿ ਅਗਰ ਕੋਈ ਉਹ ਨਸ਼ੇ ਛੁਡਾਉਂਦੇ ਨੇ, ਤਮਾਮ ਪੰਜਾਬੀਆਂ ਨੂੰ ਚੰਗੇ ਰਾਹੇ ਪਾਉਂਦੇ ਨੇ, ਤਾਂ ਫਿਰ ਬਹੁਤ ਚੰਗੀ ਗੱਲ ਹੈ, ਪਰ ਚਾਹਾਂਗੇ ਜ਼ਰੂਰ ਕਿ ਜ਼ਮੀਨੀ ਪੱਧਰ ਤੇ ਵੀ ਕਾਰਵਾਈ ਜ਼ਰੂਰ ਹੋਵੇ, ਪ੍ਰਸ਼ਾਸਨਿਕ ਅਧਿਕਾਰੀ ਦੇ ਤੌਰ ਤੇ ਵੀ ਕੰਮ, ਪ੍ਰਸ਼ਾਸਨਿਕ ਤੌਰ ਤੇ ਵੀ ਕਾਰਵਾਈ ਹੋਵੇ। ਇਮਾਨ ਜੀ, ਪਰ ਕੰਮ ਕਰਨ ਲਈ ਤਾਂ ਰਾਜ਼ੀ ਨੇ, ਪਰ ਕੰਮ ਹੋਵੇਗਾ ਕਿਵੇਂ? ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤਾਂ ਕੰਮ ਫਿਰ ਜ਼ਮੀਨੀ ਪੱਧਰ ਤੇ ਕੀਤਾ ਕਿਵੇਂ ਜਾਵੇਗਾ? ਲੋਕਾਂ ਨੇ ਤਾਂ ਵੋਟ ਦੇ ਦਿੱਤਾ।
ਨਹੀਂ, ਇਹ ਦੇਖੋ, ਇੱਕ ਮੈਂ ਕਹੂੰਗਾ Punjab ਦਾ ਸੈਂਟੀਮੈਂਟ ਹੈ ਜੋ Punjab ਦੇ ਬੱਚੇ ਬੱਚੇ ਦੇ, ਮੈਂ ਕਹੂੰਗਾ ਜੋ ਜੋ ਲਫ਼ਜ਼ਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਹੈ, ਤਾਂ ਹੀ ਜੋ Punjab ਦੇ ਵਿੱਚ ਦੋ ਲੱਖ ਦੀ ਲੀਡ ਹੈ ਕਿਸੇ ਹੋਰ ਨੂੰ ਨਹੀਂ ਮਿਲੀ, ਜੋ ਦੋ ਲੱਖ ਦੇ ਮਾਰਜਨ ਤੋਂ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ Punjab ਦੇ ਵਿੱਚ। ਤੇ ਇਸ ਦਾ ਦੇਖੋ ਜੋ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਨਸ਼ਾ ਵਿਰੋਧੀ, ਦੇਖੋ ਇਸ ਸਮੇਂ ਜੇ ਆਪਾਂ ਨਸ਼ਿਆਂ ਨੂੰ ਇਕੱਲਾ ਇੱਕ ਕਾਨੂੰਨੀ ਇੱਕ ਮਸਲਾ ਨਹੀਂ ਲੈ ਕੇ ਚੱਲ ਸਕਦੇ ਵੀ ਕਾਨੂੰਨ ਦੀ ਉਲੰਘਣਾ ਹੈ, ਇੱਕ ਸਮਾਜਿਕ ਇਸ਼ੂ ਬਣ ਚੁੱਕਿਆ ਹੈ। ਤਾਂ ਭਾਈ ਅੰਮ੍ਰਿਤਪਾਲ ਸਿੰਘ ਇਸ ਨੂੰ ਟੈਕਲ ਕਰਨ ਦੇ ਲਈ ਇੱਕ ਸਮਾਜਿਕ ਧਾਰਮਿਕ ਲਹਿਰ ਸ਼ੁਰੂ ਕੀਤੀ ਸੀ, ਖਾਲਸਾ ਵਹੀਰ ਲਹਿਰ। ਤਾਂ ਉਸ ਦੇ ਅਧੀਨ ਰਹਿ ਕੇ ਕਿੰਨੇ ਹਜ਼ਾਰਾਂ ਨੌਜਵਾਨਾਂ ਨੇ ਜਿਹੜੇ ਤੁਸੀਂ ਲਾ ਲਓ ਛੱਡੇ ਨੇ, ਉਹਨਾਂ ਦੇ ਵਿੱਚੋਂ ਤੀਹ ਜਿਹੜੇ ਤੀਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ ਵਿੱਚੋਂ ਕਿੰਨਿਆਂ ਨੇ ਨਸ਼ਾ ਛੱਡੇ ਨੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੇ, ਤੇ ਇਸੇ ਕਰਕੇ ਉਹਨਾਂ ਨੂੰ ਝੂਠੇ ਤਰੀਕੇ ਦੇ ਨਾਲ ਅਜਨਾਲੇ ਕੇਸ ਵਿੱਚ ਪਾਇਆ ਗਿਆ। ਅਜਨਾਲੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਸੇ ਨੂੰ ਓਏ ਤੱਕ ਨਹੀਂ ਆਖਿਆ, ਕਿਸੇ ਨੂੰ ਡਾਂਗ ਤੱਕ ਨਹੀਂ ਮਾਰੀ, ਤੇ ਮੈਂ ਨਹੀਂ ਸਮਝ ਪਾ ਰਿਹਾ ਵੀ ਤਿੰਨ ਸੌ ਸੱਤ ਬਣਦੀ ਕਿਵੇਂ ਹੈ, ਵੀ ਉੱਥੇ ਤਾਂ ਕੁਝ ਵੀ ਨਹੀਂ ਹੋਇਆ, ਇੱਕ ਪੀਸਫੁਲ ਪ੍ਰੋਟੈਸਟ ਸੀ।
ਅਰੇ ਭਾਈ,
ਤਾਂ ਉਦੋਂ ਆਪਾਂ
ਵਕੀਲ ਸਾਹਿਬ ਨੂੰ ਪੁੱਛੋ ਜਿਹੜੇ ਅਜਨਾਲਾ ਪੁਲਿਸ ਸਟੇਸ਼ਨ 'ਚ ਕੀ
ਗਰੇਵਾਲ ਜੀ ਜਵਾਬ ਦੇਣਾ ਚਾਹੁੰਦੇ ਨੇ।
ਤਾਂ
ਹੋਇਆ।
ਇਮਾਨ ਜੀ, ਗਰੇਵਾਲ ਜੀ ਦਾ ਜਵਾਬ ਵੀ ਸੁਣ ਲੈਂਦੇ ਆ ਜੀ। ਗਰੇਵਾਲ ਜੀ।
ਦੇਖੋ, ਇਹ ਕਾਨੂੰਨ ਦੇ ਮਾਹਿਰ ਨੇ, ਐਡਵੋਕੇਟ ਨੇ।
ਹੂੰ
ਮੈਂ ਇਹਨਾਂ ਨੂੰ ਇੱਕੋ ਹੀ ਚੀਜ਼ ਕਹਿਣਾ ਕਿ ਭਾਈ ਉਹ ਜਿਹੜਾ ਜਿਹੜੇ ਪੁਲਿਸ ਵਾਲਿਆਂ ਦੇ ਜਿਨ੍ਹਾਂ ਨੇ ਕੁਛ ਨਹੀਂ, ਲਾਠੀ ਨਹੀਂ ਮਾਰੀ, ਡੰਡਾ ਨਹੀਂ ਮਾਰਿਆ, ਥਾਣੇ ਜਾ ਕੇ ਸਿਰ ਪਾੜ ਤੇ, ਕੀ ਉਹ ਕ੍ਰਾਈਮ ਨਹੀਂ ਸੀ?
ਹੂੰ ਹੂੰ
ਜਾਂ ਉਹਨਾਂ ਦੇ ਖਿਲਾਫ ਉਸ ਚੀਜ਼ ਦੀ ਕਾਰਵਾਈ ਹੋਵੇ ਜਾਂ ਨਾ ਹੋਵੇ? ਜੇ ਉੱਦਾਂ ਦੇ ਕੰਮ ਕਰਨੇ ਆ ਫਿਰ ਉਹ ਕਾਨੂੰਨ ਵਿਵਸਥਾ ਨੂੰ ਥੋੜ੍ਹਾ ਮੰਨ ਰਹੇ ਆ। ਤੇ ਇਸ ਚੀਜ਼ ਦੀ ਤਾਂ ਅਲਾਓ ਕੋਈ ਐਮਪੀ ਹੋਵੇ ਉਹਨੂੰ ਵੀ ਨਹੀਂ ਕੋਈ ਕਰਦਾ, ਕੋਈ ਹੋਰ ਮਿਨਿਸਟਰ ਬਣ ਜਾਏ ਉਹਨੂੰ ਵੀ ਨਹੀਂ ਕਰਦਾ।
ਹੂੰ ਹੂੰ
ਤੇ ਜੇ ਕੋਈ ਵੀ ਮਿਨਿਸਟਰ ਵੀ ਕੋਈ ਗਲਤ ਕੰਮ ਕਰੂ ਉੱਤੇ ਵੀ ਕਾਰਵਾਈ ਹੋਊਗੀ, ਠੀਕ ਹੈ ਨਾ?
ਹੂੰ
ਇਹ ਜ਼ਰੂਰ ਇਹਨਾਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ।
ਨਹੀਂ, ਮੈਂ ਇੱਥੇ ਜੋ ਗਰੇਵਾਲ ਸਾਹਿਬ ਅੱਗੇ ਗੱਲ ਕਹਿਣਾ ਚਾਹੂੰਗਾ ਵੀ ਗਰੇਵਾਲ ਸਾਹਿਬ ਉਹ
ਬਾਕੀ ਉਹ ਤਾਂ ਜੇਲ੍ਹ ਚੋਂ ਤਾਂ ਜੇਲ੍ਹ 'ਚ ਜੇ ਇੱਕ ਮਿੰਟ ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲਓ। ਜੇਲ੍ਹ ਚੋਂ ਉਹਨਾਂ ਨੇ ਬਾਹਰ ਆ ਜਾਣਾ, ਪਾਰਲੀਮੈਂਟ ਦੇ ਸੈਸ਼ਨ ਵੀ ਅਟੈਂਡ ਕਰਨੇ ਆ ਉਹਨਾਂ ਨੇ, ਸਭ ਕੁਝ ਹੋਣਾ। ਪਰ ਹੁਣ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣ ਤਾਂ ਕਿ ਕਾਨੂੰਨ ਨੂੰ ਨਾ ਤੋੜਿਆ ਜਾਵੇ। ਲੋਕ ਪ੍ਰੇਰਣਾ ਲੈਂਦੇ ਆ ਵੀ ਇਹਨਾਂ ਤੋਂ।
ਹੂੰ ਹੂੰ
ਇਹ ਆਨਰੇਬਲ ਮੈਂਬਰ ਪਾਰਲੀਮੈਂਟ ਇਲੈਕਟ ਹੋਏ ਨੇ, Punjab ਦੇ ਲੋਕਾਂ ਨੇ ਚੁਣੇ ਨੇ, ਦੇਸ਼ ਦੇ ਲੋਕਾਂ ਨੇ ਚੁਣੇ ਨੇ, ਠੀਕ ਹੈ।
ਬਿਲਕੁਲ। ਹੂੰ ਹੂੰ ਕੀ ਕਹੋਗੇ ਇਮਾਨ ਜੀ ਇਸ ਤੇ? ਕਿਆ ਉਹਨਾਂ ਦਾ ਤਰਕ ਵੀ ਜਾਇਜ਼ ਹੈ? ਬਿਲਕੁਲ ਠੀਕ ਹੈ, ਪ੍ਰੇਰਨਾ ਲੈਂਦੇ ਨੇ, ਇੱਕ ਪਬਲਿਕ ਫਿਗਰ ਨੇ। ਹੁਣ ਹੁਣ ਜੇ ਸੰਸਦ ਵਿੱਚ ਬੈਠ ਕੇ ਉੱਥੇ ਸੰਬੋਧਨ ਕਰਨਗੇ ਜਾਂ ਬੋਲਣਗੇ ਤਾਂ ਫਿਰ ਉੱਥੇ ਤਾਂ ਅਜਿਹੀ ਚੀਜ਼ ਕਿਤੇ ਵੀ ਸ਼ੋਭਾ ਨਹੀਂ ਦਿੰਦੀ ਨਾ।
ਨਹੀਂ, ਦੇਖੋ ਗਰੇਵਾਲ ਸਾਹਿਬ ਨੂੰ ਮੈਂ ਕਹਿਣਾ ਚਾਹਾਂਗਾ ਵੀ ਮੈਂ ਜੋ ਚਾਰ ਹਜ਼ਾਰ ਪੇਜਾਂ ਦਾ ਚਲਾਨ ਹੈ ਅਜਨਾਲੇ ਕੇਸ ਵਾਲਾ, ਉਹ ਮੈਂ ਪੜ੍ਹਿਆ ਹੈ, ਵੀਡੀਓਜ਼ ਵੀ ਦੇਖੀਆਂ ਨੇ ਜੋ ਉਹਨਾਂ ਨੇ ਡਰੋਨ ਦੇ ਨਾਲ ਪੁਲਿਸ ਨੇ ਬਣਵਾਈਆਂ ਸੀ, ਸਾਰਾ ਕੁਝ ਮੈਂ ਆਪਦੀ ਨਿਗਾਹ ਥਾਣੀ ਕੱਢਿਆ ਹੈ। ਤੇ ਉਹ ਕਿਸੇ ਵੀ ਬਿਆਨ ਦੇ ਵਿੱਚ, ਚਾਹੇ ਉਸ ਸਮੇਂ ਦਾ ਐਸਪੀ ਹੋਵੇ, ਉਹਨੇ ਕਿਤੇ ਲਿਖਿਆ ਵੀ, ਕਿਤੇ ਵੀ ਨਹੀਂ ਲਿਖਿਆ ਉਹਨੇ ਭਾਈ ਅੰਮ੍ਰਿਤਪਾਲ ਸਿੰਘ ਨੇ ਮੈਨੂੰ ਡਾਂਗ ਮਾਰੀ ਹੈ, ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ ਡਾਂਗ ਮਾਰੀ ਹੈ।
ਹੂੰ
ਜੋ ਦੇਖਿਆ ਜਾਵੇ ਅਜਨਾਲੇ ਜੋ ਹੋਇਆ, ਦੋ ਬੈਰੀਕੇਡ ਟੁੱਟੇ ਨੇ, ਇੱਕ ਬਲੈਰੋ ਗੱਡੀ ਦਾ ਸ਼ੀਸ਼ਾ ਟੁੱਟਿਆ। ਜਿਹੜੇ ਬੰਦੇ ਖੁਦ ਪੁਲਿਸ ਵਾਲਾ ਕੋਈ ਇੱਕ ਅੱਧਾ ਕਹਿੰਦਾ ਮੇਰੇ ਸੱਟ ਵੱਜੀ ਹੈ, ਉਹਨੇ ਕਿਤੇ ਵੀ ਨਹੀਂ ਕਿਹਾ ਵੀ ਇਸ ਫਲਾਣੇ ਬੰਦੇ ਨੇ ਮੇਰੇ ਸੱਟ ਮਾਰੀ ਹੈ।
ਬੇਟਾ ਆ ਚਲਾ ਦੋ।
ਤੇ ਤਿੰਨ ਸੌ ਸੱਤ ਦਾ ਉੱਥੇ ਦੇਖੋ ਕੁਝ ਕੁ ਮੈਂ ਕਹੂੰਗਾ ਢਕੇ ਚਿਹਰਿਆਂ ਇਸ ਕਿਸੇ ਨੇ ਦੂਰੋਂ ਕੋਈ ਚਲਾਵਾ ਰੋੜਾ ਵੱਟਾ ਚਲਾਇਆ ਤੇ ਕਿਸੇ ਦੇ ਕੋਈ ਮਾੜਾ ਮੋਟਾ ਹੋ ਗਿਆ, ਪਰ ਔਨ ਪੇਪਰ ਔਨ ਰਿਕਾਰਡ ਚਲਾਨ ਦੇ ਵਿੱਚ ਕਿਤੇ ਵੀ ਹੈ ਨਹੀਂਗਾ ਵੀ ਭਾਈ ਅੰਮ੍ਰਿਤਪਾਲ ਸਿੰਘ ਜਾਂ ਕਿਸੇ ਸਾਥੀ ਨੇ ਬਾਈ ਨੇਮ ਕਿਸੇ ਤੇ ਕੋਈ ਡਾਂਗ ਵੀ ਮਾਰੀ ਹੈ।
ਹਾਲਾਂਕਿ ਇਮਾਨ ਜੀ, ਜਿਹੜੀ ਉਹ ਵਹੀਰ ਵੀ ਜੋ ਉੱਥੇ ਤਮਾਮ ਸੰਗਤ ਵੀ ਆਈ ਤਾਂ ਕਹਿਣ ਅੰਮ੍ਰਿਤਪਾਲ ਸਿੰਘ ਜੀ ਦੇ ਕਹਿਣ ਤੇ ਹੀ ਆਈ, ਅੰਮ੍ਰਿਤਪਾਲ ਸਿੰਘ ਦੇ ਬਿਨਾਂ ਤਾਂ ਉੱਥੇ ਪਹੁੰਚੀ ਨਹੀਂ। ਪ੍ਰੇਰਣਾ ਦੀ ਗੱਲ ਅਸੀਂ ਕਰ ਰਹੇ ਸਾਂ, ਵੱਡਾ ਇਕੱਠ ਹੋਇਆ ਉਹਨਾਂ ਦੀ ਮੌਜੂਦਗੀ ਦੇ ਵਿੱਚ ਹੀ ਹੋਇਆ।
ਨਹੀਂ ਦੇਖੋ ਜੀ, ਉੱਥੇ ਉੱਥੇ ਦੇਖੋ ਜੀ ਭਾਈ ਅੰਮ੍ਰਿਤਪਾਲ ਸਿੰਘ ਦੀ ਬਾਈ ਫਰਵਰੀ ਦੋ ਹਜ਼ਾਰ ਤੇਈ ਵਾਲੀ ਇੰਟਰਵਿਊ ਸੁਣੀ ਜਾਵੇ, ਉੱਥੇ ਭਾਈ ਅੰਮ੍ਰਿਤਪਾਲ ਸਿੰਘ ਨੇ ਗੱਲ ਆਖੀ ਸੀ ਮੈਂ ਆਵਦੀ ਅਰੈਸਟ ਦੇਣ ਜਾ ਰਿਹਾ ਉੱਥੇ, ਮੈਂ ਉੱਥੇ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਕਰਨ ਜਾ ਰਿਹਾ, ਪਰ ਕੁਝ ਕੁ ਜਿਹੜੇ ਲੋਕਲ ਲੀਡਰ ਸੀ ਅਜਨਾਲੇ ਏਰੀਏ ਦੇ
ਆਪ ਲੈ ਕੇ ਪਹੁੰਚੇ ਆ।
ਹਾਲਾਂਕਿ ਇਮਾਨ ਜੀ, ਜੋ ਉੱਥੇ ਹੋਇਆ ਹਰ ਕਿਸੇ ਨੇ ਦੇਖਿਆ, ਦੇਸ਼ ਨਹੀਂ ਬਲਕਿ ਇੰਟਰਨੈਸ਼ਨਲ ਲੈਵਲ ਤੇ ਮਸਲਾ ਦੇਖਿਆ ਗਿਆ।
ਜਾਂ ਮਜੀਠੇ।
ਫਿਲਹਾਲ ਹੀ ਤੁਹਾਡਾ ਇਮਾਨ ਜੀ ਬਹੁਤ ਬਹੁਤ ਸ਼ੁਕਰੀਆ, ਹਰਜੀਤ ਗਰੇਵਾਲ ਜੀ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ।
ਤਾਂ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਦੀ ਗੱਲ ਸੁਣਨ ਲਈ ਰਵਨੀਤ ਬਿੱਟੂ ਤਿਆਰ ਨੇ। ਹਾਲਾਂਕਿ ਇਸ ਬਾਬਤ ਜਦੋਂ ਹਰਜੀਤ ਗਰੇਵਾਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਇਹ ਹੈ ਕਿ ਨਿੱਜੀ ਉਹਨਾਂ ਦਾ ਬਿਆਨ ਹੈ, ਪਾਰਟੀ ਦਾ ਬਿਆਨ ਨਹੀਂ ਹੈ, ਪਰ ਹਾਂ ਅਗਰ ਕੋਈ ਵਿਅਕਤੀ ਅੱਗੇ ਆ ਕੇ ਚੰਗਾ ਕੰਮ ਕਰਨਾ ਚਾਹੁੰਦਾ ਹੈ ਤਾਂ ਉਸ ਲਈ ਪੂਰੀ ਤਰ੍ਹਾਂ ਦੇ ਨਾਲ ਉਸ ਨੂੰ ਸਹਿਯੋਗ ਹੈ। ਪਰ ਜੋ ਇੱਥੇ ਪਹਿਲਾਂ ਦੇਖਿਆ ਗਿਆ ਅਜਨਾਲਾ ਦੇ ਵਿੱਚ, ਅਜਨਾਲਾ ਥਾਣੇ ਦੇ ਬਾਹਰ ਘਿਰਾਓ ਕੀਤਾ ਗਿਆ ਸੀ, ਅਜਿਹੀ ਕੋਈ ਸਥਿਤੀ ਨਾ ਪੈਦਾ ਹੋਵੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਹਾਲਾਂਕਿ ਮਸਲੇ ਦੀ ਗੱਲ ਜ਼ਰੂਰ ਕੀਤੀ ਜਾਵੇਗੀ, ਸੰਸਦ ਵਿੱਚ ਸੈਸ਼ਨਸ ਵੀ ਅਟੈਂਡ ਕੀਤੇ ਜਾਣਗੇ, ਪਰ ਅਜਿਹਾ ਅਗਰ ਕੀਤਾ ਜਾਏਗਾ ਤਾਂ ਫਿਰ ਕਿਤੇ ਵੀ ਉਹ ਪ੍ਰੇਰਨਾ ਲਾਇਕ ਨਹੀਂ ਰਹੇਗਾ, ਪ੍ਰੇਰਨਾ ਦਾ ਸਰੋਤ ਨਹੀਂ ਰਹੇਗਾ।